ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਅੱਜ ਅੰਬ ਦਾ ਮੁਰੱਬਾ। ਇਹ ਮੁਰੱਬੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਅਸੀਂ ਤਿਆਰ ਕਰਾਂਗੇ। ਜੋ ਇਹ ਅੰਬ ਦਾ ਮੁਰੱਬਾ ਅਸੀਂ ਬਣਾਵਾਂਗੇ, ਇਹ ਕਦੇ ਵੀ ਖਰਾਬ ਨਹੀਂ ਹੋਏਗਾ। ਅੰਬ ਦਾ ਮੁਰੱਬਾ ਖਤਮ ਹੋ ਜਾਏਗਾ, ਲੇਕਿਨ ਇਹ ਖਰਾਬ ਨਹੀਂ ਹੋਏਗਾ। ਇਹਦੇ ਵਿੱਚ ਅਸੀਂ ਬਿਲਕੁਲ ਵੀ ਪਾਣੀ ਨਹੀਂ ਲਾਵਾਂਗੇ। ਤੁਸੀਂ ਵੇਖ ਸਕਦੇ ਜੀ, ਇਹ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਇਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਅੰਬ ਦਾ ਮੁਰੱਬਾ ਬਣਾ ਕੇ ਤਿਆਰ ਕੀਤਾ। ਇਸ ਤਰ੍ਹਾਂ ਲੰਬੀਆਂ ਸਲਾਈਸਾਂ ਕੱਟ ਲਾਂਗੇ। ਅੰਬਾਂ ਦਾ ਅਸੀਂ ਮੁਰੱਬਾ ਬਣਾਵਾਂਗੇ। ਡੇਢ ਕਿਲੋ ਅਸੀਂ ਅੰਬ ਲਏ ਆ। ਅੰਬਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ। ਧੋ ਕੇ ਇਹਨੂੰ ਅਸੀਂ ਸੁੱਕੇ ਕੱਪੜੇ ਦੇ ਨਾਲ ਪੂੰਝ ਕੇ ਤੇ ਸਾਫ਼ ਕਰ ਲਿਆ ਇਹਨਾਂ ਨੂੰ ਉੱਪਰੋਂ, ਬਿਲਕੁਲ ਵੀ ਇਹਦੇ ਵਿੱਚ ਪਾਣੀ ਨਾ ਰਵੇ। ਛੇ ਸੱਤ ਘੰਟੇ ਲਈ ਅਸੀਂ ਇਹਨੂੰ ਪਾਣੀ 'ਚ ਡੁਬੋ ਕੇ ਰੱਖਿਆ ਸੀ ਕਿ ਇਹਦੇ ਵਿਚਲੀ ਜਿਹੜੀ ਗਰਮੀ ਆ ਉਹ ਨਿਕਲ ਜੇ ਤੇ ਅੰਬ ਸਾਡਿਆਂ ਦੇ ਵਿੱਚ ਠੰਡਕ ਹੋ ਜੇ। ਹੁਣ ਅਸੀਂ ਇਹਨਾਂ ਅੰਬਾਂ ਨੂੰ ਛਿੱਲ ਲੈਨੇ ਆ। ਇਸ ਤਰ੍ਹਾਂ ਉੱਪਰ ਇਹਦੀ ਡੰਡੀ ਵੀ ਲਾ ਲਾ। ਸਾਰੇ ਅੰਬਾਂ ਨੂੰ ਅਸੀਂ ਛਿੱਲ ਲੈਨੇ ਆ। ਅੰਬਾਂ ਨੂੰ ਅਸੀਂ ਛਿੱਲ ਲਿਆ। ਹੁਣ ਅਸੀਂ ਇਹਦੀ ਕਟਿੰਗ ਕਰ ਲਾਂਗੇ। ਇਸ ਤਰ੍ਹਾਂ ਅਸੀਂ ਅੰਬ ਨੂੰ ਲੈ ਲਾਂਗੇ, ਇਹਦੀਆਂ ਲੰਬੀਆਂ ਸਲਾਈਸਾਂ ਕੱਟ ਲਾਂਗੇ। ਤੁਸੀਂ ਕਿਸੇ ਵੀ ਸ਼ੇਪ ਵਿੱਚ ਇਸ ਤਰ੍ਹਾਂ ਚੌਰਸ ਵੀ, ਛੋਟੇ ਪੀਸ ਵੀ ਕੱਟ ਸਕਦੇ ਜੀ। ਸਾਰੇ ਅੰਬਾਂ ਦੀ ਅਸੀਂ ਕਟਿੰਗ ਕਰ ਲਈ ਆ। ਕੁਝ ਅਸੀਂ ਲੰਬੀਆਂ ਸਲਾਈਸਾਂ ਕੱਟੀਆਂ ਤੇ ਕੁਝ ਅਸੀਂ ਛੋਟੇ ਛੋਟੇ ਪਾਰਟ ਕੱਟ ਲਏ ਤੇ। ਹੁਣ ਅਸੀਂ ਅੱਠ ਸੌ ਗ੍ਰਾਮ ਖੰਡ ਲਈ ਆ। ਖੰਡ ਨੂੰ ਇਹਦੇ ਉੱਪਰ ਪਾ ਲੈਂਦੇ ਅਸੀਂ, ਇਹਨੂੰ ਮਿਕਸ ਕਰ ਲੈਂਦੇ। ਮਿਕਸ ਕਰਕੇ ਇਹਨੂੰ ਦੋ ਕੁ ਘੰਟਿਆਂ ਵਾਸਤੇ ਇਸ ਤਰ੍ਹਾਂ ਹੀ ਰੱਖ ਦਿੰਦੇ ਹਾਂ। ਖੰਡ ਜਿਹੜੀ ਹੈ ਉਹ ਆਪਣਾ ਪਾਣੀ ਛੱਡ ਦੇਗੀ। ਇਹਨੂੰ ਅਸੀਂ ਇਸੇ ਤਰ੍ਹਾਂ ਦੋ ਘੰਟੇ ਰੱਖ ਲੈਂਦੇ, ਚੈੱਕ ਕਰ ਲੈਂਦੇ ਆ। ਦੋ ਘੰਟੇ ਬਾਅਦ ਖੰਡ ਚੰਗੀ ਤਰ੍ਹਾਂ ਮੈਲਟ ਹੋ ਗਈ ਹੈ। ਆ ਖੰਡ ਨੇ ਆਪਣਾ ਪਾਣੀ ਛੱਡ ਦਿੱਤਾ ਵਾ, ਵੇਖੋ ਮੈਲਟ ਹੋ ਗਈ ਪੂਰੀ ਤਰ੍ਹਾਂ। ਹੁਣ ਅਸੀਂ ਗੈਸ ਤੇ ਕੜਾਈ ਰੱਖ ਲੈਂਦੇ। ਕੜਾਈ ਅਸੀਂ ਰੱਖ ਲਈ ਆ। ਕੜਾਈ ਅਸੀਂ ਸਟੀਲ ਦੀ ਤੇ ਮੋਟੇ ਥੱਲੇ ਵਾਲੀ ਲਈ ਅਸੀਂ ਕੜਾਈ। ਜਿਹੜੇ ਅੰਬ ਸੀ ਪਰਾਤ ਵਿੱਚ ਪਾਏ ਤੇ ਉੱਪਰ ਖੰਡ ਪਾਈ ਸੀ, ਇਹਨਾਂ ਨੂੰ ਪਾ ਲੈਂਦੇ, ਸਾਰਾ ਪਾ ਲੈਂਦੇ ਅਸੀਂ। ਗੈਸ ਅਸੀਂ ਪਾ ਕੇ ਰੱਖ ਲਿਆ ਇਹਨੂੰ।
ਅੰਬਾਂ ਨੂੰ ਅਸੀਂ ਕੜਾਈ ਵਿੱਚ ਪਾ ਕੇ ਰੱਖ ਲਿਆ ਵਾ। ਹੁਣ ਅਸੀਂ ਇਹਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤੇ ਅੰਬਾਂ ਨੂੰ ਅਸੀਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਸਾਡੇ ਅੰਬ ਚੰਗੀ ਤਰ੍ਹਾਂ ਸੌਫਟ ਨਹੀਂ ਹੁੰਦੇ। ਅੰਬ ਦਾ ਮੁਰੱਬੇ ਬਣਦੇ ਨੂੰ ਦਸ ਮਿੰਟ ਹੋ ਗਏ ਆ ਤੇ ਰਿੱਝਣ ਡਿਆ ਵਾ ਅੰਬ ਦਾ ਮੁਰੱਬਾ। ਹੁਣ ਅਸੀਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਪਾ ਲੈਂਦੇ। ਇੱਕ ਚਮਚਾ ਸੌਂਫ, ਥੋੜੇ ਜਿਹੇ ਮਗਜ਼ ਲਏ ਆ, ਮਗਜ਼ ਅਸੀਂ ਰਲਵੇਂ ਮਿਲਵੇਂ ਲਏ ਆ, ਵਿੱਚ ਇਹਦੇ ਹੈਗੇ ਆ ਮੈਲਨ ਸੀਡ, ਸੂਰਜਮੁਖੀ ਦੇ ਸੀਡ, ਇਹਨਾਂ ਨੂੰ ਪਾ ਲੈਂਦੇ। ਇੱਕ ਚਮਚਾ ਕਾਲਾ ਨਮਕ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਵਾ। ਇੱਕ ਚਮਚਾ ਮੇਥੀ ਦਾਣਾ। ਰੰਗ ਦੇਣ ਵਾਸਤੇ ਥੋੜਾ ਜਿਹਾ ਅਸੀਂ ਕਲਰ ਫੂਡ ਪਾ ਲੈਂਦੇ ਆ, ਜਰਦਾ ਰੰਗ, ਜਿਸ ਤਰ੍ਹਾਂ ਦਾ ਅਸੀਂ ਚੌਲਾਂ ਦੇ ਵਿੱਚ ਪਾਉਂਦੇ ਪੀਲਾ ਜਿਹਾ। ਇਹਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਜਾਂ ਕਸ਼ਮੀਰੀ ਦੇਗੀ ਲਾਲ ਮਿਰਚ, ਇਹਦੇ ਨਾਲ ਵੀ ਕਲਰ ਬਹੁਤ ਵਧੀਆ ਹੋ ਜਾਏਗਾ। ਲਗਾਤਾਰ ਅਸੀਂ ਪਕਾਉਂਦੇ ਰਵਾਂਗੇ ਜਦੋਂ ਤੱਕ ਸਾਡੇ ਅੰਬ ਸੌਫਟ ਨਾ ਹੋ ਜਾਣ। ਅਸੀਂ ਇਹਦੇ ਵਿੱਚ ਜਰਦਾ ਰੰਗ ਪਾਇਆ ਵਾ ਰੰਗ ਦੇਣ ਵਾਸਤੇ। ਤੁਸੀਂ ਇਹਦੀ ਰੰਗ ਦੀ ਜਗ੍ਹਾ ਤੇ ਕੇਸਰ ਦੇ ਧਾਗੇ ਵੀ ਪਾ ਸਕਦੇ ਜੀ। ਦੋ ਤਿੰਨ ਉਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਤੇ ਉਹਨਾਂ ਨੂੰ ਤੁਸੀਂ ਪਾ ਲੈਣਾ, ਉਹਦੇ ਨਾਲ ਕਲਰ ਜਿਹੜਾ ਬਹੁਤ ਵਧੀਆ ਆਉਂਦਾ। ਲਗਾਤਾਰ ਅਸੀਂ ਇਹਨੂੰ ਹਿਲਾਉਂਦੇ ਰਵਾਂਗੇ। ਅੰਬ ਦੇ ਮੁਰੱਬੇ ਨੂੰ ਬਣਦੇ ਨੂੰ ਵੀਹ ਪੱਚੀ ਮਿੰਟ ਹੋ ਗਏ ਆ, ਕਾਫੀ ਅੱਗੇ ਨਾਲੋਂ ਰਿੱਝ ਰਿਹਾ ਵਾ। ਤੁਸੀਂ ਬਹੁਤ ਵਧੀਆ ਕਲਰ ਆ ਗਿਆ ਸਾਨੂੰ ਆਹ ਰੰਗ ਪਾਉਣ ਦੇ ਨਾਲ। ਹੁਣ ਅਸੀਂ ਇਹਨੂੰ ਵੇਖ ਚੈੱਕ ਕਰ ਲੈਂਦੇ। ਅਜੇ ਇਹਦੀ ਚਾਸ਼ਨੀ ਜਿਹੜੀ ਇਹ ਪਤਲੀ ਆ, ਥੋੜੀ ਜਿਹੀ ਅਸੀਂ ਗਾੜੀ ਕਰਾਂਗੇ ਚਾਸ਼ਨੀ ਕਿ ਆਮ ਕਿ ਸਾਡਾ ਮੁਰੱਬਾ ਜਿਹੜਾ ਇਹ ਕਦੇ ਖਰਾਬ ਨਾ ਹੋਵੇ, ਸਾਲੋਂ ਸਾਲ ਚੱਲੇ। ਮੁਰੱਬਾ ਖਤਮ ਹੋ ਜੇ ਲੇਕਿਨ ਇਹ ਖਰਾਬ ਨਾ ਹੋਵੇ। ਇਹਨੂੰ ਥੋੜੀ ਜਿਹੀ ਚਾਸ਼ਨੀ ਨੂੰ ਹੋਰ ਅਸੀਂ ਗਾੜੀ ਕਰ ਲਾਂਗੇ। ਇਹਨੂੰ ਚੈੱਕ ਕਰ ਲੈਂਦੇ ਆ, ਮੁਰੱਬੇ ਨੂੰ ਚੈੱਕ ਕਰ ਲੈਂਦੇ ਆ। ਮੁਰੱਬਾ ਸੌਫਟ ਹੋ ਗਿਆ ਵਾ, ਸੌਫਟ ਹੋ ਗਿਆ ਇੱਕਦਮ। ਮੁਰੱਬਾ ਬਣ ਕੇ ਤਿਆਰ ਆ। ਚਾਸ਼ਨੀ ਵੀ ਅੱਗੇ ਨਾਲੋਂ ਗਾੜੀ ਹੋ ਗਈ ਆ। ਇਹ ਬਹੁਤ ਹੀ ਵਧੀਆ ਮੁਰੱਬਾ ਬਣ ਕੇ ਤਿਆਰ ਹੋਇਆ, ਕਲਰ ਵੀ ਇਹਦਾ ਬਹੁਤ ਹੀ ਵਧੀਆ ਆ। ਥੋੜੀ ਜਿਹੀ ਹੁਣ ਅਸੀਂ ਇਹਦੇ ਵਿੱਚ ਕਲੌਂਜੀ ਪਾ ਦਾਂਗੇ।
ਬਹੁਤ ਹੀ ਵਧੀਆ ਮੁਰੱਬਾ ਬਣ ਕੇ ਤਿਆਰ ਹੋਇਆ। ਇਹਨੂੰ ਤੀਹ ਪੈਂਤੀ ਮਿੰਟ ਹੋ ਗਏ ਸਾਨੂੰ ਬਣਾਉਂਦਿਆਂ ਨੂੰ ਮੁਰੱਬੇ ਨੂੰ। ਚਾਸ਼ਣੀ ਵੀ ਗਾੜ੍ਹੀ ਹੋ ਗਈ ਹੈ। ਚਾਸ਼ਣੀ ਦੀ ਅਸੀਂ ਤਾਰ ਨਹੀਂ ਬਣਾਉਣੀ ਕੋਈ ਵੀ, ਬਸ ਅਸੀਂ ਗਾੜ੍ਹਾ ਹੀ ਕਰਨਾ ਵਾ। ਅੰਬ ਵੀ ਸੌਫਟ ਹੋ ਗਏ ਆ। ਮੁਰੱਬਾ ਬਣ ਕੇ ਸਾਡਾ ਤਿਆਰ ਆ, ਬਹੁਤ ਹੀ ਵਧੀਆ ਬਣਿਆ। ਹੁਣ ਅਸੀਂ ਇਹਨੂੰ ਕੜਾਹੀ ਦੇ ਵਿੱਚ ਠੰਡਾ ਹੋਣ ਦਿੰਦੇ ਹਾਂ ਤੇ ਗੈਸ ਨੂੰ ਅਸੀਂ ਬੰਦ ਕਰ ਦਿੰਦੇ ਹਾਂ। ਮੁਰੱਬੇ ਨੂੰ ਹੁਣ ਅਸੀਂ ਠੰਡਾ ਹੋਣ ਦਿੰਦੇ ਹਾਂ। ਠੰਡਾ ਹੋਣ ਤੋਂ ਬਾਅਦ ਅਸੀਂ ਕਿਸੇ ਡੱਬੇ ਦੇ ਵਿੱਚ ਪਾ ਲਾਂਗੇ। ਅੰਬ ਦਾ ਮੁਰੱਬਾ ਬਣ ਕੇ ਤਿਆਰ ਆ। ਇਹ ਅੰਬ ਦਾ ਮੁਰੱਬਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਬਹੁਤ ਹੀ ਟੇਸਟੀ ਬਣਿਆ ਵਾ। ਇਹ ਹੁਣ ਅੰਬ ਦਾ ਮੁਰੱਬਾ ਠੰਡਾ ਹੋ ਗਿਆ ਵਾ। ਹੁਣ ਅਸੀਂ ਇੱਕ ਡੂੰਘੇ 'ਚ ਪਾ ਲੈਂਦੇ ਹਾਂ। ਬਾਅਦ ਵਿੱਚ ਅਸੀਂ ਇਹਨੂੰ ਕਿਸੇ ਮਰਤਬਾਨ ਦੇ ਵਿੱਚ ਪਾ ਲਾਂਗੇ। ਪੂਰਾ ਦਿਨ ਅਸੀਂ ਇਸੇ ਤਰ੍ਹਾਂ ਖੁੱਲ੍ਹਾ ਹੀ ਰੱਖਾਂਗੇ ਅਸੀਂ ਇਹਨੂੰ ਮੁਰੱਬੇ ਨੂੰ। ਬਾਅਦ ਵਿੱਚ ਅਸੀਂ ਇਹਨੂੰ ਅਗਲੇ ਦਿਨ ਮਰਤਬਾਨ ਦੇ ਵਿੱਚ ਪਾ ਲਾਂਗੇ। ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਵਧੀਆ ਅੰਬ ਦਾ ਮੁਰੱਬਾ ਬਣ ਕੇ ਤਿਆਰ ਹੋਇਆ। ਇਹ ਬੱਚਿਆਂ ਨੂੰ ਬਹੁਤ ਹੀ ਪਸੰਦ ਲੱਗਦਾ ਹੈ। ਬੱਚੇ ਬਹੁਤ ਹੀ ਚਾਅ ਦੇ ਨਾਲ ਇਹ ਚੀਜ਼ਾਂ ਖਾਂਦੇ ਨੇ। ਜਿਸ ਤਰ੍ਹਾਂ ਹੀ ਪਰੌਂਠੀ ਜਾਂ ਕੋਈ ਬ੍ਰੈਡ, ਉਹਦੇ ਨਾਲ ਵੀ ਅਸੀਂ ਇਹਨਾਂ ਨੂੰ ਮੁਰੱਬਾ ਦੇ ਸਕਦੇ ਹਾਂ। ਅੰਬ ਦੇ ਮੁਰੱਬੇ ਦੇ ਵਿੱਚ ਪਹਿਲਾਂ ਚਾਸ਼ਣੀ ਜ਼ਿਆਦਾ ਸੀ, ਜਦੋਂ ਜਿਉਂ ਠੰਡਾ ਹੁੰਦਾ ਜਾਂਦਾ ਅੰਬ ਦਾ ਮੁਰੱਬਾ ਤੇ ਚਾਸ਼ਣੀ ਜਿਹੜੀ ਇਹਦੇ ਵਿੱਚ ਅਬਜ਼ੌਰਬ ਹੋ ਜਾਂਦੀ ਹੈ। ਤੇ ਜਦੋਂ ਇਹਨੇ ਠੰਡਾ ਹੋ ਜਾਣਾ, ਫਿਰ ਸਾਡੀ ਚਾਸ਼ਣੀ ਜਿਹੜੀ ਇਹ ਥੋੜ੍ਹੀ ਪਤਲੀ ਹੋ ਜਾਣੀ ਹੈ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਚਾਸ਼ਣੀ ਦੇ ਨਾਲ ਹੀ ਅਸੀਂ ਇਹਨੂੰ ਡੱਬੇ ਦੇ ਵਿੱਚ ਪਾ ਕੇ ਤੇ ਰੱਖ ਲਾਂਗੇ। ਅੰਬ ਦਾ ਮੁਰੱਬਾ ਸਾ ਖਤਮ ਹੋ ਜਾਏਗਾ, ਲੇਕਿਨ ਕਦੀ ਵੀ ਸਾਡਾ ਅੰਬ ਦਾ ਮੁਰੱਬਾ ਖਰਾਬ ਨਹੀਂ ਹੋਏਗਾ। ਜਦੋਂ ਵੀ ਅਸੀਂ ਇਹਨੂੰ ਵਰਤਣਾ ਵਾ ਤੇ ਕਿਸੇ ਵੀ ਭਾਂਡੇ ਦੇ ਵਿੱਚ ਅਸੀਂ ਸੁੱਕੀ ਚੀਜ਼ ਦੇ ਨਾਲ ਕੱਢਣਾ, ਵਿੱਚੋਂ ਸੁੱਕੇ ਭਾਂਡੇ ਦੇ ਨਾਲ ਅਸੀਂ ਇਹਨੂੰ ਕੱਢ ਲੈਣਾ। ਜਿਸ ਤਰ੍ਹਾਂ ਚਮਚਾ ਜਾਂ ਕੜਛੀ ਦੇ ਨਾਲ, ਸੁੱਕੇ ਦੇ ਨਾਲ ਇਹਨੂੰ ਕੱਢ ਲੈਣਾ ਡੱਬੇ ਦੇ ਵਿੱਚੋਂ ਕਿਸੇ ਭਾਂਡੇ ਦੇ ਵਿੱਚ, ਤੇ ਫਿਰ ਬਾਅਦ 'ਚ ਅਸੀਂ ਇਹਨੂੰ ਖਾਣਾ ਵਾ। ਗਿੱਲਾ ਨਹੀਂ ਇਹਨੂੰ ਚਮਚਾ ਲਾਉਣਾ ਜਾਂ ਕੜਛੀ ਲਾਉਣੀ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਡੱਬੇ 'ਚ ਪਾ ਲਾਂਗੇ। ਅੰਬ ਦਾ ਮੁਰੱਬਾ ਬਣ ਕੇ ਤਿਆਰ ਆ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਆਪਣੇ ਬੱਚਿਆਂ ਨੂੰ ਖਵਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।